ਔਰ ਸਾਡਾ ਰੋਟਰੀ ਜਿਹੜੀ ਫੈਮਿਲੀ ਹੈ, ਇਹ ਕਰੀਬ ਤੇਰਾਂ ਮਿਲੀਅਨ, ਤੇਰਾਂ ਲੱਖ ਲੋਕ ਜਿਹੜੇ ਹੈ, ਇਹ ਪੂਰੀ ਦੁਨੀਆ ਦੇ ਅੰਦਰ ਪੰਜ ਸੌ ਪੰਤਾਲੀ ਕਲੱਬਸ ਹੈਗੇ ਆ ਔਰ ਸਾਡੇ ਤੀਹ ਹਜ਼ਾਰ ਡਿਸਟ੍ਰਿਕਟ ਹੈਗੇ ਆ ਪੂਰੀ ਦੁਨੀਆ 'ਚ। ਔਰ ਯੂਐਨਓ ਤੋਂ ਜ਼ਿਆਦਾ ਜਿਹੜੇ ਕੰਟਰੀਜ਼ ਹੈ, ਉਹ ਰੋਟਰੀ ਦੇ ਵਿੱਚ ਇਨਵੋਲਵ ਹੈ। ਔਰ ਇਹ ਆਪਣੇ ਆਪ 'ਚ ਇੱਕ ਸੰਸਥਾ ਜਿਹੜੀ ਐਸੀ ਸਭ ਵਰਲਡਸ ਬਿਗੇਸਟ ਆਰਗੇਨਾਈਜੇਸ਼ਨ ਹੈ, ਜਿਹੜੀ ਕਿ ਇਹ ਸੇਵਾ ਦੇ ਕੰਮਾਂ ਦੇ ਉੱਤੇ ਇੰਨੀ ਇਨਵੋਲਵ ਹੈਗੀ ਹੈ।
ਦੋ ਸੌ ਤੋਂ ਵੱਧ ਕੰਟਰੀਆਂ ਨੇ ਜਿੱਥੇ ਰੋਟਰੀ ਕੰਮ ਕਰ ਰਹੀ ਹੈ ਔਰ ਰੋਟਰੀ ਦਾ ਵਿਜ਼ਨ ਸਰਵਿਸ ਅਬਵ ਸੈਲਫ, ਅਸੀਂ ਆਪਣੇ ਆਪ ਤੋਂ ਉੱਠ ਕੇ ਸੇਵਾ ਕਰਦੇ ਹਾਂ ਔਰ ਇਹ ਸੇਵਾ ਭਾਵਨਾ ਹੀ ਹੈ ਜਿਹੜੀ ਰੋਟਰੀ ਨੂੰ ਅੱਜ ਵਰਲਡ ਦੇ ਵਿੱਚ ਉੱਪਰ ਲਿਜਾ ਰਹੀ ਹੈ ਕਿ ਤਿੰਨ ਸੌ ਮੈਂਬਰ ਸਾਡੇ ਅੱਜ ਇਸ ਸੈਮੀਨਾਰ ਨੂੰ ਅਟੈਂਡ ਕਰਨ ਆਏ ਨੇ, ਜਿਹੜੇ ਇਸ ਪਲੈਜ ਤੇ ਆਏ ਨੇ ਕਿ ਅਸੀਂ ਰੋਟਰੀ ਦੀ ਮੈਂਬਰਸ਼ਿਪ ਦੀ ਗਰੋਥ ਕਿੱਦਾਂ ਕਰਨੀ ਹੈ, ਰੋਟਰੀ ਦੇ ਜਿਹੜੀ ਆਈਡੀਓਲੋਜੀ ਹੈ ਉਹਨੂੰ ਅੱਗੇ ਅਸੀਂ ਕਿੱਦਾਂ ਵਧਾਉਣਾ ਹੈ।
ਸੋ ਰੋਟਰੀ ਮੰਨ ਕੇ ਚੱਲਦੀ ਵੀ ਜਿਹੜਾ ਵੀ ਇਨਸਾਨ ਆਪਣੀ ਲਾਈਫ ਦੇ ਵਿੱਚ ਹਰ ਡਾਇਮੈਂਸ਼ਨ ਤੋਂ ਉਹ ਪਰਿਪੂਰਨ ਹੈ, ਕੰਪਲੀਟ ਹੈ, ਉਹਨੂੰ ਫਿਰ ਸੁਸਾਇਟੀ ਵਾਸਤੇ ਉੱਪਰ ਆ ਕੇ ਸੇਵਾ ਕਰਨੀ ਚਾਹੀਦੀ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live। ਅਗਰ ਗੱਲ ਕਰੀਏ ਅੱਜ Rotary club ਦੇ ਵੱਲੋਂ ਜਿਹੜਾ ਵਾ ਡਿਸਟ੍ਰਿਕਟ ਜਿਹੜਾ ਸੈਮੀਨਾਰ ਚੱਲ ਰਿਹਾ ਇਸ ਸਮੇਂ, ਮੈਂਬਰਸ਼ਿਪ ਸੈਮੀਨਾਰ ਚੱਲ ਰਿਹਾ, ਤੇ ਆਓ ਜਾਣਦੇ ਹਾਂ ਕਿਸ ਪ੍ਰਕਾਰ ਦਾ ਡਿਸਟ੍ਰਿਕਟ ਮੈਂਬਰਸ਼ਿਪ ਸੈਮੀਨਾਰ ਜਿਹੜਾ ਵਾ, ਕੀ ਕੀ ਐਕਟੀਵਿਟੀ ਚੱਲ ਰਹੀਆਂ, ਕੌਣ ਅੱਜ ਚੀਫ ਗੈਸਟ ਆਏ ਸੀਗੇ, ਕਿੱਦਾਂ ਦਾ ਅੱਜ ਦਾ ਪੂਰਾ ਰੁਝਾਨ ਰਿਹਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਇਹ ਇਹ ਰੋਟਰੀ ਦਾ ਅੱਜ ਜੋ ਮੈਂਬਰਸ਼ਿਪ ਸੈਮੀਨਾਰ ਸੀਗਾ ਜੀ, ਇਹ ਸਾਡਾ ਡਿਸਟ੍ਰਿਕਟ ਤਿੰਨ ਜ਼ੀਰੋ ਸੱਤ ਜ਼ੀਰੋ, ਜਿਹੜੀ ਕਿ ਪੰਜਾਬ, ਹਿਮਾਚਲ ਔਰ ਜੇ ਐਂਡ ਕੇ ਔਰ ਲੇਹ ਲਦਾਖ ਤੱਕ ਹੈਗੀ ਹੈ ਔਰ ਸਾਡੇ ਡਿਸਟ੍ਰਿਕਟ ਵਿੱਚ ਇੱਕ ਸੌ ਪੈਂਤੀ ਕਲੱਬਸ ਹੈਗੇ ਆ। ਅੱਜ ਸਾਡਾ ਲੁਧਿਆਣੇ ਨਿਰਵਾਣਾ ਦੇ ਵਿੱਚ ਪ੍ਰੋਗਰਾਮ ਸੀਗਾ ਔਰ ਹਰ ਸਾਲ ਅਸੀਂ ਮੈਂਬਰਸ਼ਿਪ ਦਾ ਪ੍ਰੋਗਰਾਮ ਕਿਸੇ ਨਾ ਕਿਸੇ ਸਿਟੀ ਵਿੱਚ ਕਰਦੇ ਹਾਂ, because ਦੁਨੀਆ ਦੀਆਂ ਜਿੰਨੀਆਂ ਵੀ ਆਰਗੇਨਾਈਜੇਸ਼ਨਸ ਹੈਗੀਆਂ, ਹਰ ਆਰਗੇਨਾਈਜੇਸ਼ਨ ਦੇ ਵਿੱਚ ਇੱਕੋ ਇੱਕ ਮੇਜਰ ਪ੍ਰੋਬਲਮ ਹੈ ਕਿ ਮੈਂਬਰਸ਼ਿਪ ਜਿਹੜੀ ਹੈ ਉਹ ਜ਼ਿਆਦਾ ਨਹੀਂ ਵੱਧ ਪੈਂਦੀ, because organisations ਬਹੁਤ ਜ਼ਿਆਦਾ ਹੈ। ਔਰ ਇਸ ਕਰਕੇ ਮੈਂਬਰਸ਼ਿਪ, ਜਿਹਦੀ ਆਰਗੇਨਾਈਜੇਸ਼ਨ ਦੀ ਮੈਂਬਰਸ਼ਿਪ ਵੱਧਦੀ ਹੈ, ਉਹੀ ਆਰਗੇਨਾਈਜੇਸ਼ਨ ਕਾਮਜ਼ਾ ਕਾਮਯਾਬ ਹੈ। ਔਰ ਸਾਡਾ ਰੋਟਰੀ ਜਿਹੜੀ ਫੈਮਿਲੀ ਹੈ, ਇਹ ਕਰੀਬ ਤੇਰਾਂ ਮਿਲੀਅਨ, ਤੇਰਾਂ ਲੱਖ ਲੋਕ ਜਿਹੜੇ ਹੈ, ਇਹ ਪੂਰੀ ਦੁਨੀਆ ਦੇ ਅੰਦਰ ਪੰਜ ਸੌ ਪੰਤਾਲੀ ਕਲੱਬਸ ਹੈਗੇ ਆ ਔਰ ਸਾਡੇ ਤੀਹ ਹਜ਼ਾਰ ਡਿਸਟ੍ਰਿਕਟ ਹੈਗੇ ਆ ਪੂਰੀ ਦੁਨੀਆ 'ਚ। ਔਰ ਯੂਐਨਓ ਤੋਂ ਜ਼ਿਆਦਾ ਜਿਹੜੇ ਕੰਟਰੀਜ਼ ਹੈ, ਉਹ ਰੋਟਰੀ ਦੇ ਵਿੱਚ ਇਨਵੋਲਵ ਹੈ। ਔਰ ਇਹ ਆਪਣੇ ਆਪ 'ਚ ਇੱਕ ਸੰਸਥਾ ਜਿਹੜੀ ਐਸੀ ਸਭ ਵਰਲਡਸ ਬਿਗੇਸਟ ਆਰਗੇਨਾਈਜੇਸ਼ਨ ਹੈ, ਜਿਹੜੀ ਕਿ ਇਹ ਸੇਵਾ ਦੇ ਕੰਮਾਂ ਦੇ ਉੱਤੇ ਇੰਨੀ ਇਨਵੋਲਵ ਹੈਗੀ ਹੈ।
ਮੇਰਾ ਨਾਮ ਇੰਦਰਪਾਲ ਖੁਰਾਣਾ ਜੀ, ਮੈਂ ਰੋਟਰੀ ਆਫ ਫਗਵਾੜਾ ਜੈਮਸ ਤੋਂ ਹਾਂ। ਮੈਂ ਕਈ ਵਾਰੀ ਇਸ ਚੀਜ਼ ਨੂੰ ਅ, ਅੱਗੇ ਵੀ ਅ, ਕਹਿੰਦਾ ਆਇਆ ਵਾਂ ਔਰ ਮੇਰਾ ਵਿਜ਼ਨ ਹੈ ਰੋਟਰੀ ਦੇ ਵਿੱਚ ਮੇਨ ਕਿ ਅਸੀਂ ਜੇ ਅ, ਆਪਣੀ ਪੋਲੀਟੀਕਲ ਪਾਰਟੀਆਂ ਨੂੰ ਰਿਕੁਐਸਟ ਕਰਦੇ ਹਾਂ ਕਈ ਵਾਰੀ ਕਿ ਜੇ ਉਹ ਰੋਟਰੀ ਦੇ ਪੈਟਰਨ ਤੇ ਚੱਲਣ ਤਾਂ ਸਾਡਾ ਦੇਸ਼ ਬੜੀ ਜਲਦੀ ਬਹੁਤ ਜ਼ਿਆਦਾ ਉੱਪਰ ਬੁਲੰਦੀਆਂ ਤੇ ਜਾ ਸਕਦਾ। ਰੋਟਰੀ ਦੀ ਇੱਕ ਖਾਸੀਅਤ ਹੈ ਕਿ ਤੀਹ ਜੂਨ ਨੂੰ ਰਾਤੀ ਬਾਰਾਂ ਵਜੇ ਪੂਰੇ ਦਾ ਪੂਰਾ ਤਖਤਾ ਪਲਟ ਜਾਂਦਾ।
ਟੌਪ ਟੂ ਬਾਟਮ, ਪ੍ਰੈਜ਼ੀਡੈਂਟ ਤੋਂ ਲੈ ਕੇ ਆਰ ਏ ਪ੍ਰੈਜ਼ੀਡੈਂਟ ਤੱਕ, ਰਾਤੀ ਬਾਰਾਂ ਵਜੇ ਉਹਨਾਂ ਦਾ ਟੈਨਿਓਰ ਖਤਮ ਹੋ ਜਾਂਦਾ। ਤੇ ਮੈਂ ਆਪਣੇ ਦੇਸ਼ ਦੇ ਪੋਲੀਟੀਕਲ ਪਾਰਟੀਆਂ ਨੂੰ ਇਹ ਰਿਕੁਐਸਟ ਕਰਾਂਗਾ ਕਿ ਉਹ ਵੀ ਇਸ ਪੈਟਰਨ ਤੇ ਚੱਲਣ ਤੇ ਆਪਣੇ ਆਪ ਆਪਣੀ ਕੁਰਸੀ ਨੂੰ ਛੱਡ ਕੇ ਨਵੇਂ ਜਿਹੜੇ ਪ੍ਰੈਜ਼ੀਡੈਂਟ ਨੇ, ਨਵੇਂ ਜਿਹੜੇ ਅਹੁਦੇਦਾਰ ਨੇ, ਉਹਨਾਂ ਨੂੰ ਅਗਰ ਚਾਂਸ ਦੇਣ ਤਾਂ ਉਹ ਸੇਵਾ ਭਾਵ ਨਾਲ ਅਗਰ ਦੇਸ਼ ਦੀ ਸੇਵਾ ਕਰਨਗੇ ਤਾਂ ਸਾਡਾ ਦੇਸ਼ ਬਹੁਤ ਜਲਦੀ ਨੰਬਰ ਵਨ ਤੇ ਪਹੁੰਚ ਜਾਊਗਾ। ਅਜੇ ਤਾਂ ਅਸੀਂ ਨੰਬਰ ਚੌਥੇ ਪੰਜਵੇਂ ਤੇ ਹਾਂ। ਤੇ ਰੋਟਰੀ ਦੀ ਸੇਵਾ ਜਿਹੜੀ ਹੈ, ਉਹਦਾ ਪਲੇਟਫਾਰਮ ਇੱਕ ਆਪਣਾ ਹੀ ਹੈ। ਰੋਟਰੀ ਦੇ ਵਿੱਚ ਅਸੀਂ ਜਿਸ ਤਰ੍ਹਾਂ ਹੁਣੇ ਰਾਜਨ ਜੀ ਨੇ ਦੱਸਿਆ ਕਿ ਤਕਰੀਬਨ ਤਕਰੀਬਨ ਦੋ ਸੌ ਤੋਂ ਵੱਧ ਕੰਟਰੀਆਂ ਨੇ ਜਿੱਥੇ ਰੋਟਰੀ ਕੰਮ ਕਰ ਰਹੀ ਹੈ ਔਰ ਰੋਟਰੀ ਦਾ ਵਿਜ਼ਨ ਸਰਵਿਸ ਅਬਵ ਸੈਲਫ, ਅਸੀਂ ਆਪਣੇ ਆਪ ਤੋਂ ਉੱਠ ਕੇ ਸੇਵਾ ਕਰਦੇ ਹਾਂ ਔਰ ਇਹ ਸੇਵਾ ਭਾਵਨਾ ਹੀ ਹੈ ਜਿਹੜੀ ਰੋਟਰੀ ਨੂੰ ਅੱਜ ਵਰਲਡ ਦੇ ਵਿੱਚ ਉੱਪਰ ਲਿਜਾ ਰਹੀ ਹੈ। ਮੈਂਬਰਸ਼ਿਪ ਡਿਵੈਲਪਮੈਂਟ ਜਿਹੜਾ ਸੈਮੀਨਾਰ ਹੈ, ਉਹ ਇਸ ਕਰਕੇ ਰੱਖਿਆ ਜਾਂਦਾ ਕਿ ਅਸੀਂ retention is better than detention। ਸਾਨੂੰ ਆਪਣੇ ਜਿਹੜੇ ਰੋਟੇਰੀਅਨ ਨੇ, ਉਹਨਾਂ ਨੂੰ ਰਿਟੇਨ ਕਰਨਾ ਜ਼ਿਆਦਾ ਜ਼ਰੂਰੀ ਹੈ। ਉਹਦੇ ਵਾਸਤੇ ਅਸੀਂ ਨਵੇਂ ਮੈਂਬਰਾਂ ਨੂੰ ਇੰਡਕਟ ਕਰਦੇ ਹਾਂ ਔਰ ਚਾਹੀਦਾ ਸਾਨੂੰ ਕਿ ਅਸੀਂ ਕਿੰਨ ਜਿੰਨੇ ਵੀ ਨਵੇਂ ਮੈਂਬਰ ਸਾਡੇ ਆਉਂਦੇ ਨੇ, ਉਹਨਾਂ ਕੋਲੋਂ ਉਹਨਾਂ ਨੂੰ ਦੱਸੀਏ ਕਿ what is rotary. ਤੋ ਉਹਦੇ ਵਾਸਤੇ ਮੈਂ ਆਪਣੇ ਕਲੱਬ ਦੇ ਪ੍ਰੈਜ਼ੀਡੈਂਟ ਪਵਨ ਜੀ ਨੂੰ ਕਹਾਂਗਾ ਕਿ ਉਹ ਵੀ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਪਵਨ ਜੀ।
ਕੋਲ ਜਾਣਨਾ ਵਾ, ਲੇਕਿਨ ਉਸ ਤੋਂ ਪਹਿਲਾਂ ਮੈਂ ਜਾਣਨਾ ਚਾਹਾਂਗਾ, ਅੱਜ ਤੁਹਾਡੇ ਮੈਂਬਰ ਕਿਹੜੇ ਕਿਹੜੇ ਰਾਜਾਂ ਤੋਂ ਆਏ ਨੇ, ਕਿੰਨੇ ਕੁ ਮੈਂਬਰ ਆਏ ਨੇ ਔਰ ਕਿੱਦਾਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈ, ਕਿੰਨਾ ਗੱਲਾਂ ਬਾਤਾਂ ਉੱਤੇ ਚਰਚਾਵਾਂ ਕੀਤੀ ਜਾ ਰਹੀਆਂ ਮੈਂਬਰਸ ਨੂੰ ਜਿਹੜੇ ਬੁਲਾਏ ਗਏ ਨੇ?
ਜਿਹੜੇ ਮੈਂਬਰ ਨੇ, ਉਹ ਜੇ ਐਂਡ ਕੇ ਤੋਂ ਆਏ ਨੇ, ਹਿਮਾਚਲ ਤੋਂ ਆਏ ਨੇ, ਪੰਜਾਬ ਤੋਂ ਆਏ ਨੇ। ਸਾਡਾ ਡਿਸਟ੍ਰਿਕਟ ਲੱਦਾਖ ਤੋਂ ਲੈ ਕੇ ਆਲਮੋਸਟ ਅੰਬਾਲੇ ਤੱਕ ਚੱਲਦਾ। ਰਾਜਸਥਾਨ ਤੋਂ ਚੀਫ ਗੈਸਟ ਸਾਡੇ ਕੋਟਾ ਤੋਂ ਆਏ ਨੇ ਜਿਹੜੇ ਉਹ ਵੀ। ਤੇ ਮੈਂਬਰ ਜਿਹੜੇ ਐਗਜ਼ੈਕਟ ਮੈਂਬਰਸ਼ਿਪ ਦੀ ਜਿੰਨੇ ਮੈਂਬਰ ਆਏ ਨੇ, ਉਹ ਤਾਂ ਤੁਹਾਨੂੰ ਅੰਦਰੋਂ ਹੀ ਪਤਾ ਲੱਗ ਸਕਦਾ, ਲੇਕਿਨ ਜੋ ਸਾਨੂੰ ਸਾਹਮਣੇ ਨਜ਼ਰ ਆਉਂਦਾ, ਉਹ ਤਕਰੀਬਨ ਤਿੰਨ ਸੌ ਪਲੱਸ ਮੈਂਬਰ ਤਾਂ ਸਾਹਮਣੇ ਨਜ਼ਰ ਆਉਂਦੇ ਨੇ ਕਿ ਤਿੰਨ ਸੌ ਮੈਂਬਰ ਸਾਡੇ ਅੱਜ ਇਸ ਸੈਮੀਨਾਰ ਨੂੰ ਅਟੈਂਡ ਕਰਨ ਆਏ ਨੇ, ਜਿਹੜੇ ਇਸ ਪਲੈਜ ਤੇ ਆਏ ਨੇ ਕਿ ਅਸੀਂ ਰੋਟਰੀ ਦੀ ਮੈਂਬਰਸ਼ਿਪ ਦੀ ਗਰੋਥ ਕਿੱਦਾਂ ਕਰਨੀ ਹੈ, ਰੋਟਰੀ ਦੇ ਜਿਹੜੀ ਆਈਡੀਓਲੋਜੀ ਹੈ, ਉਹਨੂੰ ਅੱਗੇ ਅਸੀਂ ਕਿੱਦਾਂ ਵਧਾਉਣਾ ਹੈ।
ਸੋ ਸਰ, ਅਗਰ ਗੱਲ ਕਰੀਏ, ਸਪੀਕਰ ਸਾਹਿਬ ਆਏ ਸੀਗੇ, ਕਿਹੜੀਆਂ ਚੰਦ ਗੱਲਾਂ ਜਿਹੜੀਆਂ ਤੁਹਾਡੀ ਟੀ- ਪੂਰੀ ਟੀਮ ਦੇ ਨਾਲ ਕਰਕੇ ਅੱਜ?
ਸਪੀਕਰ ਸਾਹਿਬ ਨੇ ਅੱਜ ਬਹੁਤ ਹੀ ਵਧੀਆ ਗੱਲਾਂ ਕੀਤੀਆਂ ਜੀ ਕਿ ਸਭ ਤੋਂ ਉਹਨਾਂ ਨੇ ਗੁਰੂ ਸਾਹਿਬਾਨ ਦੀਆਂ ਗੱਲਾਂ ਕਰਕੇ ਸੇਵਾ ਦੀਆਂ ਗੱਲਾਂ ਕੀਤੀਆਂ ਕਿ ਕਿਸ ਤਰ੍ਹਾਂ ਅ, ਅਸੀਂ ਜ਼ਿੰਦਗੀ ਦੇ ਅੰਦਰ ਸਾਡਾ ਸਭ ਤੋਂ ਜਿਹੜਾ ਇੰਪੋਰਟੈਂਟ ਪਾਰਟ ਹੈ, ਉਹ ਸਰਵਿਸ ਅਬਵ ਸੈਲਫ, ਮਤਲਬ ਸੇਵਾ ਆ। ਤੋ ਅ, ਅਲੱਗ-ਅਲੱਗ ਗੁਰੂ ਸਾਹਿਬਾਨ ਨੇ ਆਪਣੇ ਅਲੱਗ-ਅਲੱਗ ਤਰੀਕਿਆਂ ਦੇ ਨਾਲ, ਸੰਤਾਂ ਮਹਾ ਮਹਾਤਮਾਵਾਂ ਨੇ ਇਨਸਾਨ ਨੂੰ ਸੇਵਾ ਵਰ- ਬਾਰੇ ਕਹਿੰਦੇ ਆ ਰਹੇ ਹੈ ਔਰ ਅੱਜ ਦੇ ਜਿਹੜੇ ਸਾਡੇ ਸਪੀਕਰ ਸਾਹਿਬ ਚੀਫ ਗੈਸਟ ਸੀਗੇ, ਉਹਨਾਂ ਨੇ ਅ, ਸਾਨੂੰ ਸੇਵਾ ਦੇ ਬਾਰੇ 'ਚ ਦੱਸਿਆ ਵੀ ਦੁਨੀਆ ਦਾ, ਸਾਡੀ ਜ਼ਿੰਦਗੀ ਦਾ ਜਿਹੜਾ ਸਭ ਤੋਂ ਸੱਚਾ ਔਰ ਉੱਚਾ ਕਰਮ ਹੈ ਔਰ ਸਭ ਤੋਂ ਉੱਚਾ ਧਰਮ ਹੈ, ਉਹ ਸੇਵਾ ਆ, ਜੋ ਕਿ ਰੋਟਰੀ ਦਾ ਮੇਨ ਥੀਮ ਹੈ। ਔਰ ਰੋਟਰੀ ਇਹ ਮੰਨ ਕੇ ਚੱਲਦੀ ਹੈ ਵੀ ਜਦੋਂ ਵੀ ਕੋਈ ਵੀ ਇਨਸਾਨ ਆਪਣੀਆਂ ਬੇਸਿਕ, ਉਹਨੂੰ ਪਰਮਾਤਮਾ ਨੇ ਛੱਤ ਦੇ ਦਿੱਤੀ, ਖਾਣ ਨੂੰ ਖਾਣਾ ਦੇ ਦਿੱਤਾ, ਪਹਿਨਣ ਨੂੰ ਕੱਪੜੇ ਦੇ ਦਿੱਤੇ, ਉਹਨੂੰ ਆਪਣੇ ਵਾਸਤੇ, ਆਪਣੀ ਸੈਲਫ ਵਾਸਤੇ ਅਪਗ੍ਰੇਡ ਕਰਤਾ, ਤੇ ਜਦੋਂ ਉਸ ਤੋਂ ਬਾਅਦ ਜਦੋਂ ਨੈਕਸਟ ਲੈਵਲ ਉਹ ਇਨਸਾਨ ਨੂੰ ਚਾਹੀਦਾ ਵੀ ਉਹ ਦੂਸਰਿਆਂ ਦੀ ਸੇਵਾ ਕਰੇ। ਸੋ ਰੋਟਰੀ ਮੰਨ ਕੇ ਚੱਲਦੀ ਵੀ ਜਿਹੜਾ ਵੀ ਇਨਸਾਨ ਆਪਣੀ ਲਾਈਫ ਦੇ ਵਿੱਚ ਹਰ ਡਾਇਮੈਂਸ਼ਨ ਤੋਂ ਉਹ ਪਰਿਪੂਰਨ ਹੈ, ਕੰਪਲੀਟ ਹੈ, ਉਹਨੂੰ ਫਿਰ ਸੁਸਾਇਟੀ ਵਾਸਤੇ ਉੱਪਰ ਆ ਕੇ ਸੇਵਾ ਕਰਨੀ ਚਾਹੀਦੀ ਹੈ।
ਰੋਟਰੀ ਨੇ ਇੱਕ ਬਹੁਤ ਵੱਡਾ ਕੰਮ ਜਿਹੜਾ ਕੀਤਾ ਹੈ, ਅੱਜ ਪੂਰੇ ਵਰਲਡ ਦੇ ਵਿੱਚੋਂ ਪੋਲੀਓ ਨੂੰ ਐਰੈਡੀਕੇਟ ਕੀਤਾ। ਉੱਨੀ ਸੌ ਪਚਾਸੀ ਚ ਸ਼ਾਇਦ ਇਹ ਮੁਹਿੰਮ ਨੂੰ ਸ਼ੁਰੂ ਕੀਤਾ ਗਿਆ ਸੀ ਤੇ ਅੱਜ ਵਰਲਡ ਦੇ ਵਿੱਚ, ਸਾਡੇ ਹਿੰਦੁਸਤਾਨ ਦੇ ਵਿੱਚ ਤਾਂ ਕੋਈ ਅ, ਪੋਲੀਓ ਦਾ ਮਰੀਜ਼ ਨਹੀਂ ਰਿਹਾ। ਅ, ਸਾਡੇ ਪੜੋਸੀ ਦੇਸ਼ ਪਾਕਿਸਤਾਨ 'ਚ ਸ਼ਾਇਦ ਇੱਕ ਜਾਂ ਦੋ ਮਰੀਜ਼ ਨੇ ਜਿਹੜੇ ਨੋਟਿਸ ਕੀਤੇ ਗਏ ਨੇ। ਔਰ ਇਹ ਉਪਰਾਲਾ ਰੋਟਰੀ ਨੇ ਉਹ ਜਦੋਂ ਲਿਆ ਸੀ, ਉਦੋਂ ਕੋਈ ਸੋਚ ਨਹੀਂ ਸੀ ਸਕਦਾ ਕਿ ਇਹ ਬਿਮਾਰੀ ਨੂੰ ਜੜ੍ਹ ਤੋਂ ਪੂਰੇ ਵਰਲਡ ਦੇ ਵਿੱਚੋਂ ਖਤਮ ਕੀਤਾ ਜਾ ਸਕਦਾ ਹੈ, ਔਰ ਰੋਟਰੀ ਨੇ ਇਹ ਕਰਕੇ ਦਿਖਾਇਆ। ਹੁਣ ਜਿਹੜਾ ਨਵਾਂ ਟੀਚਾ ਰੋਟਰੀ ਨੇ ਲਿਆ, ਉਹ ਹੈ ਲਿਟਰੇਸੀ ਦਾ। ਹਰ ਬੱਚਾ, ਹਰ ਅ, ਦੇਸ਼ ਦਾ ਜਿਹੜਾ ਇਸ ਦੇਸ਼ ਦਾ ਬੱਚਾ ਹੈ, ਉਹ ਨਵਾਂ ਪੜ੍ਹਿਆ ਲਿਖਿਆ ਬੱਚਾ ਹੀ ਅੱਗੇ ਆਊਗਾ। ਕੋਈ ਅ, ਅ- ਅਗਿਆਨਤਾ ਦਾ ਭਰਿਆ ਹੋਇਆ ਬੱਚਾ ਜਿਹੜਾ ਉਹ ਅ, ਜਵਾਨ ਹੋ ਕੇ ਇਹ ਨਹੀਂ ਕਹੂਗਾ ਕਿ ਮੈਂ ਪੜ੍ਹਿਆ ਨਹੀਂ ਹੈਗਾ। ਇਹ ਰੋਟਰੀ ਦਾ ਹੁਣ ਟੀਚਾ ਹੈ ਕਿ ਅਸੀਂ ਹਰ ਬੱਚੇ ਨੂੰ ਪੜ੍ਹਾਉਣਾ ਹੀ ਪੜ੍ਹਾਉਣਾ ਹੈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਅਸੀਂ ਅੱਜ ਅਟੈਂਡ ਕਰਨ ਆਏ ਹਾਂ ਜੀ ਇੱਥੇ ਮੈਂਬਰਸ਼ਿਪ ਡਿਵੈਲਪਮੈਂਟ ਸੈਮੀਨਾਰ। ਮੈਂ ਪਵਨ ਕੁਮਾਰ ਕਲਰਾ, President, Rotary Club for Gems। ਅੱਜ ਜਿਸ ਤਰ੍ਹਾਂ ਅੰਦਰ ਸਾਡੇ ਗਵਰਨਰ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਅਸੀਂ ਮੈਂਬਰ ਨਵੇਂ ਬਣਾਉਣੇ ਹੈ, ਸਾਡੇ ਮੈਂਬਰ ਘਟ ਰਹੇ ਆ। ਉਹਦੇ ਨਾਲ ਜ਼ਰੂਰੀ ਹੈ ਕਿ ਅਸੀਂ ਮੈਂਬਰ ਨਹੀਂ, ਅਸੀਂ ਬਣਾਉਣੇ ਰੋਟੇਰੀਅਨਸ। ਰੋਟੇਰੀਅਨ ਜਦੋਂ ਇੱਕ ਬੰਦਾ ਬਣ ਜਾਂਦਾ, ਉਹਦੇ ਅੰਦਰ ਜਿਹੜਾ ਜਜ਼ਬਾ ਹੁੰਦਾ ਹੈ ਇੱਕ ਆਹ ਰੋਟਰੀ ਬਣਨ ਤੋਂ ਬਾਅਦ ਸੇਵਾ ਭਾਵ ਦਾ, ਉਹ ਹੋਣਾ ਚਾਹੀਦਾ ਵਾ। ਇਹੀ ਗੱਲ ਸਾਡੇ ਅੱਜ ਅੱਜ ਗੈਸਟ ਸਪੀਕਰ ਸੀਗੇ, ਸਪੀਕਰ ਵਿਧਾਨ ਸਭਾ ਦੇ, ਉਹਨਾਂ ਇਹੀ ਕਿਹਾ ਕਿ ਮੈਂ ਅੱਜ ਇਸ ਮੁਕਾਮ ਤੇ ਪਹੁੰਚਿਆ, ਸਪੀਕਰ ਬਣਿਆ ਵਿਧਾਨ ਸਭਾ ਦਾ, ਇਹ ਵੀ ਸੇਵਾ ਭਾਵਨਾ ਤੋਂ ਹੀ ਬਣਿਆ, ਸੇਵਾ ਕਰਦਾ ਸੀ ਹਸਪੀਟਲ ਦੇ ਵਿੱਚ ਤੇ ਪਹੁੰਚਿਆ ਵਾਂ। We can do anything Rotary ਵਿੱਚ, ਜੇ ਸਾਡਾ ਸੇਵਾ ਭਾਵ ਹੈਗਾ ਤਾਂ। Thank you.
Thank you.
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।